ਸੀ ਕੰਪਨੀਆਂ ਪਾਲਣੀਆਂ, ਜਿਹੜੀ ਖੇਤੀ ਕਰੀ ਜਾਂਦੇ ਆ ਵੀ ਇਦੋਂ ਵਧੀਆ ਖੇਤੀ ਕੋਈ ਨਹੀਂ। ਤਸੱਲੀ ਨਾਲ ਪਾਲੋ, ਤੁਹਾਡੇ ਵਾਸਤੇ ਰੱਸਾ ਤਿਆਰ ਹੀ ਆ। ਤੁਸੀਂ ਨਹੀਂ ਤਾਂ ਤੁਹਾਡਾ ਪੁੱਤ ਪੋਤਾ ਝੂਲੂਗਾ ਉਹਦੇ ਤੇ, ਜਾਂ ਰੇਲ ਗੱਡੀ ਥੱਲੇ, ਜਾਂ ਉਹੀ ਸਪਰੇਅ ਪੀ ਕੇ। ਇਹ ਖੇਤੀ ਕੰਪਨੀਆਂ, ਬੈਂਕਾਂ, ਆੜ੍ਹਤੀਆਂ ਤੇ ਸਰਕਾਰਾਂ ਲਈ ਫਲਦੀ ਆ, ਕਿਸਾਨਾਂ ਲਈ ਇਹਦੇ 'ਚ ਆਤਮ ਹੱਤਿਆ ਤੋਂ ਇਲਾਵਾ ਕੱਖ ਵੀ ਨਹੀਂ ਹੈਗਾ। ਵਾਲੇ ਨੂੰ ਵੀ ਇਹ ਕਿਹੜਾ ਕਿਸਾਨ ਹੈ, ਠੀਕ ਹੈ, ਵੀ ਬਰਾਦਰੀ ਦੇ ਹਿਸਾਬ ਨਾਲ ਤੇ ਉਹਦਾ ਕਿਸਾਨਾਂ ਨੂੰ ਵੀ ਮੁੰਨ ਕੇ ਰੱਖ ਦਿੰਦੇ ਆ। ਤੇ ਉਹਦੇ ਨਾਲ ਕੀ ਕਰਦੇ ਹੋਣਗੇ? ਉਹਨੂੰ ਤਿੰਨ ਲੱਖ ਦਾ ਸਮਾਨ ਗਿਣਾਤਾ ਉਹਨੇ ਦੋ ਸੌ ਕਿੱਲੇ ਦਾ, ਆਹ ਪਾਲਾ, ਆਹ ਪਾਲਾ, ਆਹ ਪਾਲਾ। ਉਹ ਕਹਿੰਦਾ ਕਿੰਨੇ ਕੁ ਚ ਪੈ ਜੂ? ਕਹਿੰਦਾ ਤਿੰਨ ਲੱਖ ਚ। ਤੇ ਮੇਰੇ ਨਾਲ ਉਹਨੇ ਗੱਲ ਕੀਤੀ, ਉਹਦਾ ਪੱਚੀ ਰੁਪਏ ਚ ਕਿੱਲੇ ਚ ਮਸਲਾ ਹੱਲ ਹੋ ਗਿਆ। ਸਾਢੇ ਬਾਈ ਸੌ ਰੁਪਿਆ ਇਹ ਸਾਡਾ ਖਰਚਾ ਝੋਨੇ ਤੇ ਪ੍ਰਤੀ ਏਕੜ। ਤੁਹਾਡਾ ਕਿੰਨਾ? ਅੱਠ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ। ਤੀਜਾ ਬੰਦਾ ਜਿਹੜਾ ਭਾਇਆ ਸੀਗਾ ਉਹਨਾਂ ਨੇ ਲੁਧਿਆਣੇ, ਉਹ ਤੀਜਾ ਬੰਦਾ ਹੈਗਾ ਤੁਹਾਡੇ ਚੋਂ ਹੀ ਆ। ਸਪਰੇਆਂ ਦੀਆਂ ਦੇ ਏਜੰਟ ਕਿੱਥੋਂ ਆ? ਅਮਰੀਕਾ ਚੋਂ ਆਏ ਆ, ਜਿਹੜੇ ਪਿੰਡਾਂ 'ਚ ਫਿਰਦੇ ਹੁੰਦੇ ਆ, ਮੇਲੇ ਲਾਉਂਦੇ। ਕਿਹਦੇ ਜਵਾਕ ਆ ਉਹ? ਤੁਹਾਡੀ ਮੰਜੀ ਤੁਹਾਡੇ ਬੰਦਿਆਂ ਤੋਂ ਹੀ ਠਕਾਉਂਦੇ ਆ। ਤੇ ਉਹਦੇ ਯੂਨੀਵਰਸਿਟੀ 'ਚ ਵੀ ਮੰਜੀ ਠੋਕ ਮਹਿਕਮਾ ਸਾਰਾ ਆਪਣਾ ਹੀ ਬੈਠਾ। ਅਗਲਿਆਂ ਨੇ ਕੀ ਕੀਤਾ? ਅਗਲਿਆਂ ਨੇ ਕੀਤਾ ਇਹ ਕਿ ਯੂਨੀਵਰਸਿਟੀਆਂ ਬਣਾਈਆਂ, ਉਹਨਾਂ ਦੇ ਜਿਹੜੇ ਯੂਨੀਵਰਸਿਟੀਆਂ ਬਣਾਈਆਂ ਉਹਨਾਂ ਦੇ ਮੁੱਢਲੇ ਵਿਗਿਆਨੀਆਂ ਨੂੰ ਅਮਰੀਕਾ ਲੈ ਕੇ ਗਏ, ਅਮਰੀਕਾ ਲੈ ਕੇ ਗਏ ਤੇ ਅਮਰੀਕਾ ਲਿਜਾ ਕੇ ਉਹਨਾਂ ਦੀ ਟ੍ਰੇਨਿੰਗ ਕਰਾਈ, ਟ੍ਰੇਨਿੰਗ ਕਰਾਈ ਤੇ ਉਹਨਾਂ ਨੂੰ ਦੱਸਿਆ ਵੀ ਤੁਸੀਂ ਆਹ ਆਹ ਪੱਟੀ ਪੜਾਉਣੀ ਆ ਉੱਥੇ ਜਾ ਕੇ ਲੋਕਾਂ ਨੂੰ। ਤੇ ਜਿਨ੍ਹਾਂ ਨੇ ਯੂਨੀਵਰਸਿਟੀ ਦੇ ਵਿੱਚ ਪੈਸਾ ਲਾਇਆ, Rockefeller Foundation, Ford Foundation, American corporate ਦੀਆਂ ਫਾਊਂਡੇਸ਼ਨਾਂ, ਅਮਰੀਕਨ ਪੈਸਾ ਲੱਗਿਆ। ਜਿਹੜਾ ਪੈਸਾ ਕਾਰਪੋਰੇਟ ਨੇ ਲਾਇਆ ਉਹ ਤੁਹਾਡੇ ਭਲੇ ਲਈ ਲਾਇਆ ਹੋਊਗਾ ਕਿ ਆਪਦੇ ਮੁਨਾਫੇ ਲਈ ਲਾਇਆ ਹੋਊਗਾ? ਕਾਰਪੋਰੇਟ ਨੇ ਉਹਨਾਂ ਨੂੰ ਦੱਸਿਆ ਕਿ ਆਹ ਖੇਤੀ ਮਾਡਲ ਆਪਾਂ ਲੋਕਾਂ ਨੂੰ ਦੇਣਾ। ਉਹਨਾਂ ਨੇ ਜਿਵੇਂ ਜਿਵੇਂ ਅਗਲਿਆਂ ਨੂੰ ਟ੍ਰੇਨ ਕੀਤਾ, ਦੱਸ ਕੇ ਭੇਜਿਆ, ਉਹੋ ਜਿਹੀਆਂ ਸਿਫਾਰਸ਼ਾਂ ਕਰਕੇ ਉਹਨਾਂ ਨੇ ਤੁਹਾਨੂੰ ਐਸ ਖੇਤੀ 'ਚ ਲਾ ਲਿਆ। ਉਹ ਸਿਫਾਰਸ਼ਾਂ ਸਾਰੀ ਦੀਆਂ ਸਾਰੀਆਂ ਕਾਰਪੋਰੇਟ ਦੇ ਪੱਖ ਦੀਆਂ ਸਿਫਾਰਸ਼ਾਂ, ਕਿਸਾਨ, ਕੁਦਰਤ ਅਤੇ ਸਮਾਜ ਵਿਰੋਧੀ ਸਿਫਾਰਸ਼ਾਂ। ਉਹਨਾਂ ਸਿਫਾਰਸ਼ਾਂ ਦੇ ਕਰਕੇ ਖੇਤੀ ਦੇ ਵਿੱਚ ਕੀੜਿਆਂ ਦਾ ਹਮਲਾ ਹੁੰਦਾ, ਖੇਤੀ ਦੇ ਵਿੱਚ ਬਿਮਾਰੀਆਂ ਦਾ ਹਮਲਾ ਹੁੰਦਾ, ਤੇ ਉਹਨਾਂ ਕੀੜਿਆਂ ਤੇ ਬਿਮਾਰੀਆਂ ਦੇ ਹਮਲੇ ਨੂੰ ਠੱਲਣ ਵਾਸਤੇ ਜਿਹੜਾ ਹੈਗਾ ਫਿਰ ਉਹ ਕਾਰਪੋਰੇਟ ਦਾ ਸਮਾਨ ਵੇਚਦਾ। ਸਮਾਨ ਵੇਚਦਾ ਕੌਣ ਹੈ? ਸਿਫਾਰਸ਼ਾਂ ਕੌਣ ਕਰਦਾ? ਨਾ ਨਾ, ਉਹ ਤਾਂ ਵੇਚਣ ਆਉਂਦੇ ਆ। ਸਿਫਾਰਸ਼ਾਂ ਕੌਣ ਕਰਦੇ ਆ? ਉਹ ਜਿਹੜੇ ਯੂਨੀਵਰਸਿਟੀ ਵਾਲੇ ਆ। ਸਿਫਾਰਸ਼ਾਂ ਮੰਨ ਕੇ ਅੱਧੀਆਂ ਪਚੱਧੀਆਂ ਖੇਤੀ ਕੌਣ ਕਰਦੇ ਆ? ਤੁਸੀਂ। ਉਹਨਾਂ ਸਿਫਾਰਸ਼ਾਂ ਦਾ ਕੀ ਨੁਕਸਾਨ ਹੈ ਉਹ ਸਮਝ ਲਓ। ਤੁਸੀਂ ਤੁਹਾਨੂੰ ਕਿਹਾ, ਹਜੇ ਤੁਸੀਂ ਪੂਰੀ ਸਿਫਾਰਸ਼ ਉਹਨਾਂ ਦੀ ਕੋਈ ਮੰਨੀ ਨਹੀਂ, ਜਿੱਦਾਂ ਮੰਨ ਲਈ ਉਦਾਂ ਤੁਹਾਡੇ ਝੋਨੇ ਦਾ ਧੂੰਆਂ ਨਾ ਨਿਕਲੇ ਤੇ ਮੇਰੀ ਧੌਣ ਵੱਢ ਦਿਓ। ਉਹ ਤੁਹਾਨੂੰ ਕਹਿੰਦੇ ਆ ਤੇਤੀ ਬੂਟੇ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਝੋਨਾ ਲਾਓ। ਇਹੀ ਹੈ ਨਾ ਸਿਫਾਰਸ਼? ਭਾਰੀਆਂ ਜ਼ਮੀਨਾਂ 'ਚ ਤੇਤੀ ਤੇ ਹਲਕੀਆਂ 'ਚ ਬਿਆਲੀ, ਇਹ ਸਿਫਾਰਸ਼ ਕੀਤੀ ਗਈ ਆ। ਤੁਸੀਂ ਕਿੰਨੇ ਬੂਟਿਆਂ ਦੇ ਹਿਸਾਬ ਨਾਲ ਲਾਉਣੇ ਆ? ਤੁਹਾਡੇ ਹੁੰਦੇ ਆ ਅਠਾਰਾਂ ਵੀਹ ਬੂਟੇ, ਸਤਾਰਾਂ ਅਠਾਰਾਂ ਵੀਹ, ਠੀਕ ਹੈ। ਉਹ ਕਹਿੰਦੇ ਆ ਇੱਕ ਲੱਖ ਤੇਤੀ ਹਜ਼ਾਰ ਪੰਜ ਸੌ ਦੇ ਆਸੇ-ਪਾਸੇ ਬੂਟੇ ਕਿੱਲੇ 'ਚ। ਤੁਹਾਡੇ ਹੁੰਦੇ ਆ ਪਚਾਸੀ ਤੋਂ ਨੱਬੇ ਹਜ਼ਾਰ ਬੂਟੇ ਕਿੱਲੇ 'ਚ, ਇਹ ਤੁਹਾਡੇ ਹੁੰਦੇ ਆ, ਠੀਕ। ਇਹ ਜਿਹੜਾ ਪਚਾਸੀ ਨੱਬੇ ਹਜ਼ਾਰ ਬੂਟੇ ਵਾਲਾ ਝੋਨਾ, ਇਹਦਾ ਤੁਸੀਂ ਦੇਖੋ ਸੀਨ ਕੀ ਬਣਦਾ। ਪਹਿਲਾਂ ਝੋਨੇ ਨੇ ਕੀ ਬਣਾਉਣੀ ਹੈ? ਜਦੋਂ ਨੇੜੇ ਨੇੜੇ ਲੱਗਿਆ ਹੋਊਗਾ ਤਾਂ ਜੜ ਫਸੂਗੀ ਕਿ ਨਹੀਂ? ਛੇਤੀ ਫਸੂਗੀ। ਜੰਮੇ ਪੌਦੇ ਦੀ ਮੁੱਢਲੀ ਖੁਰਾਕ ਮਿੱਟੀ ਕੋਲੇ ਆ। ਜਦੋਂ ਮਿੱਟੀ ਦੇ ਵਿੱਚ ਖੁਰਾਕ ਲਈ ਕੰਪੀਟੀਸ਼ਨ ਹੋ ਗਿਆ, ਸਾਰੇ ਪੌਦਿਆਂ ਨੂੰ ਪੂਰੀ ਖੁਰਾਕ ਮਿਲੂ? ਨਹੀਂ ਮਿਲੂਗੀ। ਫੇਰ ਤੁਸੀਂ ਕਹਿੰਦੇ ਵੀ ਸਾਡਾ ਝੋਨਾ ਤੁਰਦਾ ਨਹੀਂ। ਆਈ ਹੁੰਦਾ? ਉਹ ਕਹਿੰਦੇ ਵੀ ਐਂ ਤੁਰੂਗਾ, ਇੰਨੀ ਯੂਰੀਆ ਪਾ ਦਿਓ, ਇੰਨੀ ਜਿੰਕ ਪਾ ਦਿਓ, ਝੋਨਾ ਤੁਰ ਪੂ। ਹੁਣ ਇਹਦੇ 'ਚ ਜਦੋਂ ਯੂਰੀਆ ਜਿੰਕ ਪਾਤੀ, ਇਹ ਤੁਰ ਪੂਗਾ। ਨੇੜੇ ਨੇੜੇ ਲੱਗਿਆ ਤਾਂ ਜਿੰਨੀ ਨੇੜੇ ਲੱਗਿਆ ਓਨੀ ਛੇਤੀ ਫਸੂ ਕਿ ਨਹੀਂ? ਜਿੰਨੀ ਨੇੜੇ ਲੱਗਿਆ ਝੋਨਾ ਓਨੀ ਛੇਤੀ ਆਪਸ ਦੇ ਵਿੱਚ ਫਸ ਜਾਏਗਾ। ਸਹੀ ਗੱਲ ਆ ਕਿ ਗਲਤ? ਨੇੜੇ ਕਿਹਨੇ ਲਾਇਆ? ਇਹ ਤੁਹਾਡੇ ਵਾਲਾ ਹਜੇ ਯੂਨੀਵਰਸਿਟੀ ਵਾਲਾ ਨੀਗਾ, ਇਹ ਇਹ ਤੁਹਾਡੇ ਵਾਲਾ ਨੌਂ ਇੰਚ ਵਾਲਾ, ਠੀਕ ਹੈ। ਉਹਨਾਂ ਹੈਗਾ ਛੇ ਇੰਚ ਸੱਤ ਇੰਚ ਵਾਲਾ, ਠੀਕ। ਹੁਣ ਇਹ ਝੋਨਾ ਫਸ ਗਿਆ। ਤੁਸੀਂ ਮੈਨੂੰ ਇਹ ਦੱਸੋ, ਝੋਨੇ ਦਾ ਇੱਕ ਬੂਟਾ ਘੱਟੋ ਘੱਟ ਕਿੰਨੀਆਂ ਨਾਲੀਆਂ ਬਣਾ ਸਕਦਾ ਹੈ ਜੀ? ਅੰਦਾਜ਼ਾ ਕੋਈ?
ਪੈਂਹਠ ਸੱਤਰ ਤੋਂ ਬਣਾ ਸਕਦੇ। ਨਹੀਂ ਨਹੀਂ, ਚਾਲੀ ਤੱਕ ਐਵਰੇਜ।
ਠੀਕ ਹੈ। ਇਕਬਾਲ ਜੀ ਕਹਿੰਦੇ ਆ ਚਾਲੀ, ਇਹਨਾਂ ਨੇ ਕਿਹਾ ਪੈਂਹਠ ਸੱਤਰ, ਠੀਕ ਹੈ। ਉਹਦੀ ਕਪੈਸਿਟੀ ਹੈਗੀ ਆ ਬਿਆਸੀ ਨਾਲੀਆਂ। ਕਿੰਨੀ ਕਪੈਸਿਟੀ ਆ ਇੱਕ ਬੂਟੇ ਦੀ?
ਬਿਆਸੀ।
ਕਪੈਸਿਟੀ ਬਿਆਸੀ ਨਾਲੀਆਂ। ਆਪਣੇ ਕਿੰਨੀ ਪੈ ਰਹੀ ਆ ਐਵਰੇਜ? ਹਲੋ, ਆਪਣੇ ਐਵਰੇਜ ਕਿੰਨੀ ਪੈ ਰਹੀ ਆ? ਵੀਹ ਪੱਚੀ। ਇਹਨੂੰ ਪਿੱਛੇ ਰੱਖਣਾ ਪਊ
ਇਹ ਪਿੱਛੇ ਰੱਖਣਾ ਪਊ ਜਾਂ ਸਾਈਡ ਤੇ ਕਰ ਸਾਈਡ ਤੇ ਕਰ, ਸਾਈਡ ਤੇ ਕਰ।
ਜਾਂ ਸਾਈਡ ਤੇ ਕਰ। ਵੀਹ ਤੋਂ ਪੱਚੀ ਦੀ ਐਵਰੇਜ ਪੈਂਦੀ ਆ। ਸਹੀ ਗੱਲ ਆ ਕਿ ਗਲਤ? ਹੁਣ ਜਿਹੜਾ ਬੂਟਾ ਬਿਆਸੀ ਨਾਲੀਆਂ ਬਣਾ ਸਕਦਾ, ਉਹਦੀਆਂ ਬਣ ਰਹੀਆਂ ਤੁਹਾਡੇ ਖੇਤ 'ਚ ਵੀਹ ਤੋਂ ਲੈ ਕੇ ਪੱਚੀ। ਕਲੀਅਰ ਆ? ਸਵਾਲ ਇਹ ਖੜਾ ਹੁੰਦਾ ਕਿ ਫਿਰ ਬਿਆਸੀ ਕਾਹਤੋਂ ਨਹੀਂ ਬਣੀਆਂ?
ਇਹੀ ਹੈ ਨਾ? ਉਹਦੇ ਪਿੱਛੇ ਵਜ੍ਹਾ ਪੈਂਤੀ ਦਿਨਾਂ ਦੀ ਪਨੀਰੀ ਜਿਹੜੀ ਤੁਸੀਂ ਖੇਤ 'ਚ ਲੈ ਕੇ ਜਾਂਦੇ ਆ। ਝੋਨੇ ਦਾ ਇੱਕ ਬੂਟਾ ਜਿਹੜਾ ਹੈਗਾ ਸਤਾਰ੍ਹਵੇਂ ਦਿਨ ਫੋਟ ਸ਼ੁਰੂ ਕਰ ਲੈਂਦਾ। ਕਿੰਨਵੇਂ ਦਿਨ? ਸਤਾਰ੍ਹਵੇਂ ਦਿਨ। ਤੁਸੀਂ ਪਨੀਰੀ ਖੇਤ ਕਿੰਨੇ ਦਿਨਾਂ ਦੀ ਲੈ ਕੇ ਗਏ? ਅਠਾਰਾਂ ਦਿਨਾਂ ਦੀ ਫੋਟ ਕਿੱਥੇ ਖਤਮ ਹੋ ਗਈ? ਪਨੀਰੀ ਵਾਲੀ ਕਿਆਰੀ 'ਚ ਹੀ ਖਤਮ ਹੋ ਗਈ ਅਠਾਰਾਂ ਦਿਨਾਂ ਦੀ ਫੋਟ। ਇੱਕ ਦਿਨ ਦੀ ਫੋਟ ਹੁੰਦੀ ਆ ਡੇਢ, ਅਠਾਰਾਂ ਦਿਨਾਂ ਦੀ ਹੋ ਗਈ, ਕਿੰਨੀ ਹੋ ਗਈ ਫਿਰ? ਪੱਚੀ, ਸਤਾਈ।
ਸਤਾਈ।
ਸਤਾਈ ਫੋਟਾਂ ਤੁਹਾਡੀਆਂ ਇੱਕ ਬੂਟੇ ਮਗਰ ਕਿੱਥੇ ਖਤਮ ਹੋ ਗਈਆਂ?
ਪਨੀਰੀ।
ਪਨੀਰੀ ਵਾਲੀ ਕਿਆਰੀ 'ਚ, ਕਿਉਂਕਿ ਉੱਥੇ ਫੋਟ ਕਰਨ ਨੂੰ ਜਗ੍ਹਾ ਨਹੀਂ ਸੀ।
ਜਗ੍ਹਾ ਨਹੀਂ ਸੀ।
ਉਦੋਂ ਬਾਅਦ ਤੁਸੀਂ ਉਹ ਪੈਂਤੀ ਦਿਨਾਂ ਦੀ ਪਨੀਰੀ ਖੇਤ 'ਚ ਗੱਡਤੀ ਜਾ ਕੇ ਵੀ ਝੋਨਾ ਲਾਤਾ ਅੱਠ ਅੱਠ ਨੌ ਨੌ ਇੰਚ ਤੇ, ਉਹ ਝੋਨਾ ਤੁਹਾਡਾ ਚੱਲਦਾ ਸੁੱਕ ਕੇ। ਸਹੀ ਆ ਕਿ ਗਲਤ? ਸੱਤ ਦਿਨਾਂ ਦੀ ਫੋਟ ਉੱਥੇ ਖਤਮ ਹੋ ਗਈ। ਸੱਤ ਦਿਨਾਂ ਦੀਆਂ ਹੋ ਗਈਆਂ ਸਾਢੇ ਦਸ ਫੁੱਟਾਂ, ਠੀਕ ਹੈ? ਸਤਾਈ ਤੇ ਦਸ ਸੈਂਤੀ, ਸੈਂਤੀ ਫੁੱਟਾਂ ਤੁਹਾਡੀਆਂ ਐਦਾਂ ਰਾਹ 'ਚ ਹੀ ਖਤਮ ਹੋ ਗਈਆਂ, ਠੀਕ? ਉਦੋਂ ਬਾਅਦ ਫੇਰ ਵੀ ਪੰਤਾਲੀ ਫੁੱਟਾਂ ਹੋਣੀਆਂ ਚਾਹੀਦੀਆਂ ਸੀ, ਤੁਹਾਡੇ ਪੰਤਾਲੀ ਨਹੀਂ ਹੋਈਆਂ, ਵੀਹ ਪੱਚੀ ਰਹਿ ਗਈਆਂ। ਉਹਦੀ ਵਜ੍ਹਾ ਕੀ ਆ? ਕੀ ਕਰਤਾ?
ਜ਼ਿਆਦਾ ਸੰਘਣੀ ਕਰਤੀ।
ਨੇੜੇ ਨੇੜੇ ਲਾਤਾ। ਹੁਣ ਨੇੜੇ ਨੇੜੇ ਲਾਤਾ ਤਾਂ ਜਿਹੜੀ ਹੈਗੀ ਆ ਫੋਟ ਪੂਰੀ ਨਹੀਂ ਆਊਗੀ, ਥੋੜੀ ਫੋਟ ਹੋ ਕੇ ਹੀ ਬੂਟੇ ਫਸ ਜਾਣਗੇ।
ਨਹੀਂ ਹੋਈ।
ਫੋਟ ਕਰਨ ਲਈ ਜਗ੍ਹਾ ਚਾਹੀਦੀ ਆ, ਠੀਕ ਆ? ਮੈਂ ਮੈਂ ਚਾਹੁੰਦਾ ਵੀ ਮੈਂ ਪੱਸਰਾਂ, ਮੈਂ ਪੱਸਰ ਗਿਆ। ਹੁਣ ਤੁਸੀਂ ਜਿਹੜੇ ਮੇਰੇ ਸਾਹਮਣੇ ਬੈਠੇ ਹੋ ਪੱਸਰ ਸਕਦੇ ਹੋ? ਨਾਲ ਦੇ ਕਹਿਣਗੇ ਬੰਦਿਆਂ ਵਾਂਗੂ ਬਹਿ, ਜਗ੍ਹਾ ਹੈ ਨਹੀਂ, ਠੀਕ ਹੈ? ਫੋਟ ਕਰਨ ਲਈ ਜਗ੍ਹਾ ਚਾਹੀਦੀ ਹੈ ਤੇ ਜਗ੍ਹਾ ਆਪਾਂ ਦਿੱਤੀ ਨਹੀਂ, ਤਾਂ ਝੋਨਾ ਸੰਘਣਾ ਲੱਗ ਗਿਆ। ਝੋਨਾ ਸੰਘਣਾ ਤੇ ਯੂਨੀਵਰਸਿਟੀ ਕੀ ਕਹਿੰਦੀ ਹੈ? ਹਰ ਤੀਜੇ ਦਿਨ ਚੌਥੇ ਦਿਨ ਪਾਣੀ। ਸਹੀ ਗੱਲ ਆ ਕਿ ਗਲਤ?
ਠੀਕ ਹੈ।
ਇਹ ਜਿਹੜੀ ਸਿਫਾਰਸ਼ ਆ ਇਹ ਬੇੜਾ ਗਰਕ ਕਰਦੀ ਆ। ਇਹਦੇ ਨਾਲ ਕੀ ਹੁੰਦਾ? ਤੁਸੀਂ ਲਗਾਤਾਰ ਪਾਣੀ ਰੱਖਦੇ ਹੋ, ਝੋਨਾ ਸੰਘਣਾ ਲੱਗ ਗਿਆ, ਉਹਦੇ ਕਰਕੇ ਹਵਾ ਨਹੀਂ ਘੁੰਮ ਰਹੀ, ਤਾਂ ਹਵਾ ਦੀ ਆਵਾਜਾਈ ਆ ਜਿਹੜੀ ਵਾਹਣ ਦੇ ਵਿੱਚ ਉਹ ਨਹੀਂ ਹੋ ਰਹੀ। ਪਾਣੀ ਆ ਜਿਹੜਾ ਉਹ ਲਗਾਤਾਰ ਖੜਾ, ਉਹਦੀ ਕੀ ਬਣ ਗਈ? ਗਿੱਲ। ਲਗਾਤਾਰ ਪਾਣੀ ਝੋਨੇ 'ਚ ਖੜਾ, ਉਹਨੇ ਕੀ ਪੈਦਾ ਕਰਤੀ? ਗਿੱਲ ਪੈਦਾ ਕਰਤੀ। ਉਦੋਂ ਬਾਅਦ ਹਵਾ ਘੁੰਮੀ ਨਹੀਂ, ਠੀਕ ਹੈ, ਤੇ ਰੌਸ਼ਨੀ ਥੱਲੇ ਤੱਕ ਆਈ ਨਹੀਂ। ਤਾਂ ਰੌਸ਼ਨੀ ਥੱਲੇ ਤੱਕ ਨਹੀਂ ਆਈ, ਉਹਦੇ ਕਰਕੇ ਕੀ ਬਣ ਗਿਆ? ਫਸਲ ਦੇ ਅੰਦਰ ਹਨੇਰਾ। ਤੇ ਹਵਾ ਨਾ ਘੁੰਮਣ ਕਰਕੇ ਜਿਹੜਾ ਪਾਣੀ ਖੜਾ ਉਹਦੀ ਕੀ ਬਣਦੀ ਹੈ? ਪਾਣੀ ਦੀ ਗਰਮ ਹੋ ਕੇ ਭਾਫ ਬਣਦੀ ਹੈ।
ਭਾਫ ਬਣਦੀ ਹੈ। ਹੁਮਸ।
ਭਾਫ ਕਿੱਧਰ ਨੂੰ ਜਾਂਦੀ ਹੁੰਦੀ ਹੈ? ਉੱਪਰ ਨੂੰ। ਭਾਫ ਜਾਂਦੀ ਹੈ ਉੱਪਰ ਨੂੰ। ਉੱਪਰ ਕੀ ਹੋਇਆ ਪਿਆ? ਝੋਨਾ ਫਸਿਆ ਪਿਆ। ਥੱਲੇ ਪਾਣੀ, ਉੱਪਰ ਧੁੱਪ, ਧੁੱਪ ਨਾਲ ਪਾਣੀ ਦੀ ਬਣੀ ਭਾਫ, ਭਾਫ ਨੇ ਜਾਣਾ ਸੀ ਤਾਂਹ ਨੂੰ, ਤੇ ਤਾਂ ਝੋਨਾ ਫਸਿਆ ਪਿਆ। ਜਿਹੜੀ ਭਾਫ ਹੈ ਉਹ ਠੰਡੀ ਹੁੰਦੀ ਹੈ ਕਿ ਗਰਮ? ਗਰਮ। ਹੁਣ ਗਰਮ ਭਾਫ ਬੂਟਿਆਂ ਦੇ ਤੇ ਜ਼ਮੀਨ ਦੇ ਵਿਚਾਲੇ ਸੈੱਟ ਹੋ ਗਈ। ਉਹਦੇ ਨਾਲ ਕੀ ਬਣ ਗਿਆ? ਕੀ ਬਣ ਗਿਆ ਜੀ ਉਹਦੇ ਨਾਲ? ਹੁਮਸ, ਭੜਾਸ। ਜਿੱਥੇ ਇਹ ਮਾਹੌਲ ਬਣੂਗਾ ਉੱਥੇ ਬਿਮਾਰੀ ਦਾ ਹਮਲਾ ਵੀ ਹੋਊਗਾ ਤੇ ਉੱਥੇ ਕੀੜਿਆਂ ਦਾ ਹਮਲਾ ਵੀ ਹੋਊਗਾ। ਕੋਈ ਮਾਈ ਦਾ ਲਾਲ ਰੋਕ ਨਹੀਂ ਸਕਦਾ।
ਬਚਾ ਨਹੀਂ ਸਕਦਾ।
ਆ ਜਿਹੜੀ ਹਲਦੀ ਡੋਡੀ ਜੀ ਪਈ ਜਾਂਦੀ ਆ, ਜਿਹੜੇ ਬੰਦੇ ਪਾਣੀ ਸੁਕਾ ਸੁਕਾ ਕੇ ਲਾ ਰਹੇ ਆ ਉਹਨਾਂ ਦਾ ਝੋਨਾ ਬਚਿਆ ਹੋਇਆ, ਤੇ ਜਿਹੜੇ ਲਗਾਤਾਰ ਰੱਖ ਰਹੇ ਆ ਉਹਨਾਂ ਦੇ ਸਾਰੇ ਝੋਨੇ 'ਚ ਹਲਦੀ ਰੋਗ ਹਮਲਾ ਕਰ ਚੁੱਕਿਆ।
ਜ਼ੀਰੋ।
ਤੇ ਜਿਨ੍ਹਾਂ ਨੇ ਹਮਲਾ ਹੁੰਦਿਆਂ ਹੀ ਪਾਣੀ ਸੁਕਾਉਣਾ ਸ਼ੁਰੂ ਕਰਤਾ, ਉਹਨਾਂ ਦੇ ਜਿੱਥੇ ਸੀਗਾ ਉੱਥੇ ਹੀ ਰੁਕ ਗਿਆ। ਠੀਕ ਹੈ, ਇਹ ਸਾਰਾ ਕੁਝ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੁੰਦਾ, ਪਰ ਆਪਾਂ ਦੇਖੀ ਜਾਊ ਵਾਲੇ ਸਿਸਟਮ 'ਚ ਹੀ ਰਹਿੰਦੇ ਆ। ਤਾਂ ਹੁਣ ਇਹ ਜਿਹੜਾ ਸੰਘਣੇਪਣ ਵਾਲਾ ਮਸਲਾ, ਲਗਾਤਾਰ ਪਾਣੀ ਵਾਲਾ ਮਸਲਾ, ਇਹਨੂੰ ਜੇ ਆਪਾਂ ਥੋੜ੍ਹਾ ਜਿਹਾ ਨਜਿੱਠ ਲਈਏ ਦਿਮਾਗ ਦੀ ਵਰਤੋਂ ਕਰਦੇ ਹੋਏ, ਤਾਂ ਤੁਹਾਡਾ ਸਾਰਾ ਜਿਹੜਾ ਝੋਨੇ ਦੀ ਖੇਤੀ ਤੇ ਖਰਚਾ ਆਉਂਦਾ ਦਸ ਅੱਠ ਤੋਂ ਲੈ ਕੇ ਬਾਰਾਂ ਹਜ਼ਾਰ ਰੁਪਇਆ ਰੇਹ ਸਪਰੇਅ ਦਾ ਖਰਚਦੇ ਆ ਕੈਮੀਕਲ ਖੇਤੀ ਵਾਲੇ। ਸਹੀ ਗੱਲ ਆ ਕਿ ਗਲਤ? ਉਹ ਜਾਂ ਤਾਂ ਅੱਧਾ ਰਹਿ ਜਾਊਗਾ ਜਾਂ ਤੀਜਾ ਹਿੱਸਾ। ਕਿਵੇਂ? ਹੁਣ ਆਹ ਬੂਟਾ ਕੱਢ ਦਿਓ ਵਿੱਚੋਂ, ਹੁਣ ਕੀ ਹੋ ਗਿਆ? ਝੋਨਾ ਝੋਨਾ ਵਿਰਲਾ ਕਰ ਦਿਓ ਤੇ ਪਾਣੀ ਸੁਕਾ ਸੁਕਾ ਕੇ ਲਾਉਣਾ ਸ਼ੁਰੂ ਕਰ ਦਿਓ। ਠੀਕ। ਤੇ ਯੂਰੀਆ ਜਿਹੜੀ ਹੈਗੀ ਆ, ਸੰਕੋਚ ਵੀ ਪਾਓ ਕੈਮੀਕਲ ਖੇਤੀ ਵਾਲਿਓ, ਘੱਟ ਪਾ ਲਓਗੇ ਕੋਈ ਨੁਕਸਾਨ ਨਹੀਂ, ਵੱਧ ਪਾਓਗੇ ਨੁਕਸਾਨ ਹੀ ਨੁਕਸਾਨ ਹੈ। ਸਮਝ ਰਹੇ ਹੋ ਕਿ ਨਹੀਂ?
ਹਵਾ, ਰੌਸ਼ਨੀ, ਨਮੀ ਭਰਪੂਰ, ਪਾਣੀ ਦੂਰੋਂ ਦੂਰ, ਇਹ ਖੇਤੀ ਦਾ ਮੂਲ ਮੰਤਰ ਆ। ਇਹਨੂੰ ਲੜ ਬੰਨ੍ਹ ਲਓ, ਇਹਦੇ ਤੇ ਅਮਲ ਕਰਦੇ ਹੋਏ ਖੇਤੀ ਕਰੋ, ਤੁਹਾਡੀ ਜਿਹੜੀ ਖੇਤੀ ਹੈ ਤੁਹਾਡੇ ਘਰ ਨੂੰ ਫਲਣ ਲੱਗ ਜੂਗੀ, ਜਿਹੜੀ ਕਿ ਹੁਣ ਬੈਂਕਾਂ, ਆੜ੍ਹਤੀਆਂ ਤੇ ਬਾਜ਼ਾਰਾਂ ਨੂੰ ਫਲਦੀ ਪਈ ਹੈ। ਠੀਕ, ਤਾਂ ਇੱਥੇ ਕੀ ਹੋ ਗਿਆ? ਹੁਣ ਆਪਾਂ ਕੀ ਕੀਤਾ? ਝੋਨਾ ਵਿਰਲਾ ਕਰਤਾ। ਜੜ ਜ਼ਿਆਦਾ ਫੈਲੂਗੀ ਕਿ ਘੱਟ ਫੈਲੂਗੀ ਵਿਰਲੇ ਦੀ? ਹੈ ਜੀ, ਜ਼ਿਆਦਾ ਫੈਲੂਗੀ ਤੇ ਬਾਵਜੂਦ ਇਹਦੇ ਕੋਈ ਕੰਪੀਟੀਸ਼ਨ ਨਹੀਂ। ਤੇ ਤੁਹਾਨੂੰ ਧਿਆਨ ਚ ਹੈਗੀ ਗੱਲ ਵੀ ਜਿੰਨੀ ਜੜ ਜ਼ਿਆਦਾ ਫੈਲੇ ਓਨਾ ਜ਼ਿਆਦਾ ਬੂਝਾ ਮਾਰਦੀ ਆ ਫਸਲ, ਜਿੰਨੀ ਡੂੰਘੀ ਜਾਵੇ ਓਨਾ ਕੱਦ ਕਰਦੀ ਆ, ਤੇ ਜਿੰਨੀ ਸੰਘਣੀ ਬਣੇ ਓਨਾ ਤਕੜਾ ਨਾੜ ਬਣਦਾ ਫਸਲ ਦਾ, ਮੁੱਢ ਬਣਦਾ। ਤਾਂ ਇੱਥੇ ਹੁਣ ਜੜ ਫੈਲੀ, ਬੂਝਾ ਮਾਰਿਆ, ਬੂਝਾ ਮਾਰਨ ਦੇ ਬਾਵਜੂਦ ਉੱਤੋਂ ਦੋ ਦੋ ਇੰਚ ਦੀ ਵਿੱਥ ਉੱਤੋਂ ਰਹਿ ਜਾਂਦੀ ਹੈ, ਤੇ ਆਹ ਜਿਹੜਾ ਵਿਚਾਲਾ ਇਹਦੇ 'ਚ ਬਣ ਜਾਂਦੀਆਂ ਸੁਰੰਗਾਂ। ਹਵਾ ਦੀ ਆਵਾਜਾਈ ਵਾਹਣ ਦੇ ਵਿੱਚ ਖੁੱਲ੍ਹੀ ਡੁੱਲੀ ਹੋਣ ਲੱਗ ਜਾਂਦੀ ਹੈ। ਉੱਤੋਂ ਫਸਲ ਨਾ ਕਰਕੇ ਝੋਨਾ, ਰੌਸ਼ਨੀ ਜਿਹੜੀ ਹੈਗੀ ਆ ਉਹ ਥੱਲੇ ਤੱਕ ਪਹੁੰਚਦੀ ਹੈ, ਤੇ ਪਾਣੀ ਸੁਕਾ ਸੁਕਾ ਕੇ ਲਾਉਣ ਕਰਕੇ ਜਿਹੜੀ ਹੈਗੀ ਆ ਜ਼ਮੀਨ ਨੂੰ ਆਕਸੀਜਨ ਦੀ ਸਪਲਾਈ ਬਣੀ ਰਹਿੰਦੀ ਆ, ਸਾਹ ਆਉਂਦਾ ਰਹਿੰਦਾ। ਠੀਕ, ਜਿੱਥੇ ਸਾਹ ਹੈਗਾ, ਹਵਾ ਹੈਗੀ, ਰੌਸ਼ਨੀ ਹੈਗੀ, ਉੱਥੇ ਬੰਦਾ ਵੀ ਤੰਦਰੁਸਤ ਆ ਤੇ ਉੱਥੇ ਫਸਲ ਵੀ ਤੰਦਰੁਸਤ ਆ। ਠੀਕ, ਤਾਂ ਇਹਦਾ ਹੁਣ ਬੋਰਡ ਤੇ ਤਾਂ ਮੈਂ ਤੁਹਾਨੂੰ ਦੱਸਤਾ, ਬੋਰਡ ਤੇ ਤਾਂ ਯਕੀਨ ਨਹੀਂ ਆਉਣਾ ਕਿ ਆਜੂ ਗੱਲ 'ਚ ਕੋਈ ਗੱਲ ਲੱਗਦੀ ਆ ਕਿ ਉਹੀ ਲੱਗੀ ਜਾਂਦਾ, ਕੋਈ ਦਲੀਲ ਵੱਧ ਗੱਲ ਹੋ ਰਹੀ ਹੈ ਇੱਥੇ। ਜੋ ਮੈਂ ਬੋਰਡ ਤੇ ਕੀਤਾ ਨਾ, ਇਹੀ ਖੇਤਾਂ 'ਚ ਕਰਦਾ ਮੈਂ। ਸਾਢੇ ਦਸ ਏਕੜ ਖੇਤ ਆ ਪਿੰਡ ਪੂਲੀ, ਜ਼ਿਲ੍ਹਾ ਬਠਿੰਡਾ। ਬੇਸ਼ੱਕ ਉੱਥੇ ਆ ਜਾਇਓ ਇੱਕ ਦਿਨ ਕੱਢ ਕੇ, ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਆਉਣਾ ਪਊ, ਵੀਹ ਤਰੀਕ ਦੇ ਆਸੇ-ਪਾਸੇ ਉਹਨੇ ਝੋਨੇ ਨੇ ਵੱਢਿਆ ਜਾਣਾ। ਫੁੱਟ ਫੁੱਟ ਦੀ ਦੂਰੀ ਤੇ ਬੂਟਾ ਲੱਗਿਆ, ਅੱਠ ਇੰਚ ਦੀ ਪਨੀਰੀ ਸੀ ਤੇ ਪੱਚੀ ਦਿਨਾਂ ਦੀ ਉਮਰ ਸੀ। ਪੀ ਆਰ ਇੱਕ ਸੌ ਇਕੱਤੀ ਸਭ ਤੋਂ ਬਦਨਾਮ ਵੈਰਾਈਟੀ ਅੱਜ ਦੇ ਜ਼ਮਾਨੇ ਦੀ। ਸਹੀ ਆ ਕਿ ਗਲਤ? ਕਾਹਦੇ ਕਰਕੇ ਬਦਨਾਮ ਹੋਈ ਹੈ? ਹੈ ਇਧਰੋਂ ਕੀਤੀ ਬੌਣੇ ਰੋਗ ਵਾਇਰਸ ਕਰਕੇ ਬਦਨਾਮ ਹੋ ਗਈ। ਸਾਡਾ ਸਾਢੇ ਦਸ ਕਿੱਲੇ ਝੋਨਾ ਪੀ ਆਰ ਇੱਕ ਸੌ ਇਕੱਤੀ, ਠੀਕ ਹੈ, ਕੋਈ ਉਹਨੂੰ ਫੰਗਸ ਨਹੀਂ, ਨਾ ਥੱਲੜੀ ਨਾ ਤਾਂਹ ਵਾਲੀ, ਨਾ ਉਹਦੇ ਚ ਗੋਭ ਦੀ ਸੁੱਡੀ ਲਈ ਕੋਈ ਸਪਰੇਅ, ਨਾ ਪੱਤਾ ਲਪੇਟ ਲਈ ਕੋਈ ਸਪਰੇਅ, ਨਾ ਉਹਦੇ ਚ ਕੋਈ ਫੰਗੀਸਾਈਡ ਦੀ ਸਪਰੇਅ, ਠੀਕ। ਤੇ ਝੋਨਾ ਪੂਰਾ ਚੋਟੀ ਦਾ, ਪੂਰਾ ਟੌਪ ਕਲਾਸ ਝੋਨਾ ਉੱਥੇ ਖੇਤ ਦੇ ਵਿੱਚ ਮੌਜੂਦ ਹੈ। ਹੁਣ ਅਸੀਂ ਉਹਨੂੰ ਪਾਲਿਆ ਕਿਵੇਂ, ਉਹ ਦੱਸ ਦਿੰਦਾ। ਸਭ ਤੋਂ ਪਹਿਲਾਂ ਤਾਂ ਉਹ ਜਿਹੜਾ ਕਿਸਾਨ ਭਰਾ, ਉਹਦੇ ਕੋਲੇ ਉਹ ਵਾਹਣ ਠੇਕੇ ਤੇ ਆ ਸਾਢੇ ਦਸ ਕਿੱਲੇ। ਠੇਕੇ ਵਾਲੇ ਵਾਹਣ ਦੇ ਵਿੱਚ ਵੀ ਜੰਤਰ ਬੀਜ ਕੇ ਵਾਹਿਆ ਗਿਆ। ਕੀ ਕੀਤਾ ਗਿਆ? ਠੇਕੇ ਵਾਲੇ ਵਾਹਣ ਦੇ ਵਿੱਚ ਵੀ ਜੰਤਰ ਬੀਜ ਕੇ ਵਾਹਿਆ ਗਿਆ, ਟਰੈਕਟਰ ਦੀ ਛਤਰੀ ਲਗਾਉਂਦਾ ਕਰਕੇ। ਉਦੋਂ ਬਾਅਦ ਜੰਤਰ ਦਾ ਕੱਦੂ ਕਰਕੇ ਉੱਥੇ ਝੋਨਾ ਲਾਉਣਾ ਸ਼ੁਰੂ ਕਰਤਾ। ਪੂਰਾ ਖੁੱਲਾ ਡੁੱਲਾ ਫੁੱਟ ਬਾਏ ਫੁੱਟ ਤੇ ਝੋਨਾ ਲੱਗਿਆ। ਪ੍ਰਵਾਸੀ ਮਜ਼ਦੂਰਾਂ ਤੋਂ ਲਵਾਇਆ ਸੀ। ਉਹਨਾਂ ਨੂੰ ਅਸੀਂ ਕਹਿਤਾ ਵੀ ਖੁੱਲਾ ਲਾਉਣਾ, ਜਿੰਨਾ ਤੁਸੀਂ ਲਾਉਣੇ ਆ ਉਦੋਂ ਵੀ ਖੁੱਲਾ। ਉਹ ਪਨੀਰੀ ਛੋਟੀ ਸੀਗੀ ਅੱਠ ਇੰਚ ਦੀ, ਉਹ ਲਾਉਂਦੇ ਨਹੀਂ ਸੀ। ਅਸੀਂ ਆਖਿਆ ਵੀ ਤੁਹਾਡਾ ਕੋਈ ਰਿਸਕ ਨਹੀਂ, ਤੁਹਾਨੂੰ ਕੋਈ ਲਾਂਭਾ ਨਹੀਂ, ਡੁੱਬਦੀ ਸਾਡੀ ਡੁੱਬੇ, ਤਰਦੀ ਸਾਡੀ ਤਰੇ, ਤੁਸੀਂ ਲਾਓ। ਅਸੀਂ ਉਹ ਲਵਾਈ। ਨਾਲੇ ਦਸ ਦਿਨ ਅਗਲੇ ਵੀਹ ਵਾਲੇ ਦੱਸੇ ਗਏ ਸੀ। ਅਸੀਂ ਆਖਿਆ ਕੋਈ ਨਹੀਂ, ਵੀ ਜੋ ਮਹਾਰਾਜ ਨੂੰ ਮਨਜ਼ੂਰ। ਅੱਜ ਉਹ ਝੋਨਾ ਗੱਲਾਂ ਕਰਾਉਂਦਾ ਪਿਆ। ਆਂਢੀ ਗੁਆਂਢੀ ਪਹਿਲਾਂ ਕਿਹਾ ਕਰਨੇ ਹੋ ਜੂ, ਇਹ ਤਾਂ ਨਹੀਂ ਹੁੰਦਾ। ਹੁਣ ਕਹਿੰਦੇ ਯਾਰ ਇਹ ਕਿਵੇਂ ਹੋ ਗਿਆ? ਠੀਕ। ਤੇ ਤੁਸੀਂ ਰੇਹ ਰੂ ਕਿੰਨੀ ਪਾਈ ਆ ਕਿੱਲੇ ਦੀ ਘੱਟੋ ਘੱਟ?
ਛੇ ਬੋਰੀਆਂ।
ਹੈ ਜੀ, ਸਾਢੇ ਤਿੰਨ ਘੱਟੋ ਘੱਟ, ਚਾਰ। ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਅਸੀਂ ਕੈਮੀਕਲ ਖੇਤੀ ਵਾਲੇ ਉਸ ਝੋਨੇ 'ਚ ਬਹੱਤਰ ਕਿਲੋ ਰੇਹ ਪਾਈ ਆ ਯੂਰੀਆ, ਉਹ ਵੀ ਚਾਰ ਕਿਸ਼ਤਾਂ 'ਚ। ਤੁਸੀਂ ਪਹਿਲੀ ਕਿਸ਼ਤ ਕਿੰਨੀ ਪਾਉਣੇ ਹੁੰਦੇ ਆ?
ਘੱਟੋ ਘੱਟ ਤੀਹ ਤਾਂ ਪਾਉਂਦੇ ਹੀ ਅਸੀਂ।
ਗੱਟੇ ਵਾਲੇ ਹੀ ਆ ਜ਼ਿਆਦੇ, ਠੀਕ ਹੈ।
ਸਾਰੇ ਗੱਡੇ ਵਾਲੇ।
ਸਾਡੀ ਪਹਿਲੀ ਕਿਸ਼ਤ ਹੈਗੀ ਆ ਬਾਰਾਂ ਕਿਲੋ, ਦੂਜੀ ਹੈਗੀ ਆ ਸੋਲਾਂ, ਤੀਜੀ ਵੀਹ ਤੇ ਚੌਥੀ ਚੌਵੀ। ਬਹੱਤਰ ਕੀ ਬਣੂ? ਹੁਣ ਤੁਸੀਂ ਜਿੰਨੀ ਇੱਕ ਵਾਰੀ ਚ ਪਾ ਦਿੰਦੇ ਆ, ਓਨੀ ਅਸੀਂ
ਚਾਰ ਵਾਰੀ ਪਾਈ।
ਚਾਰ ਵਾਰੀਆਂ ਚ ਪਾਈ ਹੈ। ਇਹਦੇ ਇਲਾਵਾ ਦੋ ਵਾਰੀਆਂ ਚ ਪੰਦਰਾਂ ਪਲੱਸ ਪੰਦਰਾਂ, ਪਿਛਲੀਆਂ ਦੋ ਯੂਰੀਆ ਦੇ ਨਾਲ ਪੰਦਰਾਂ ਪੰਦਰਾਂ ਕਿਲੋ ਪੋਟਾਸ਼ ਪਾਈ ਤੇ ਦੂਜੀ ਯੂਰੀਆ ਤੋਂ ਚਾਰ ਦਿਨ ਪਹਿਲਾਂ ਪੰਦਰਾਂ ਕਿਲੋ ਸਰੋਂ ਦੀ ਖਲ ਪਾਈ।
ਵਿੱਚ ਵਿਚਾਲੇ ਦੋ ਸਪਰੇਆਂ ਕੀਤੀਆਂ ਉਹਦੇ ਤੇ, ਢਾਈ ਕਿਲੋ ਯੂਰੀਆ, ਅੱਧਾ ਕਿਲੋ ਸਲਫਰ ਅੱਸੀ ਪਰਸੈਂਟ ਤੇ ਦੋ ਸੌ ਗ੍ਰਾਮ ਚਲੇਟਡ ਜ਼ਿੰਕ ਬਾਰਾਂ ਪਰਸੈਂਟ। ਦੋ ਸਪਰੇਹਾਂ ਇਹ ਕੀਤੀਆਂ। ਇੱਥੋਂ ਤੱਕ ਜਿਹੜਾ ਖਰਚਾ ਹੋਇਆ ਸੀਗਾ ਸਣੇ ਪੰਦਰਾਂ ਕਿਲੋ ਖਲ, ਉਹ ਸੀਗਾ ਸਾਢੇ ਅਠਾਰਾਂ ਸੌ ਰੁਪਈਆ ਕਿੱਲੇ ਦਾ। ਜਿਹੜੀਆਂ ਉਹ ਦੋ ਸਪਰੇਆਂ ਕੀਤੀਆਂ, ਉਹ ਤੁਸੀਂ ਰੱਖ ਲਓ ਵੀ ਤਿੰਨ ਸੌ ਦੀਆਂ ਰੱਖ ਲਓ, ਠੀਕ। ਤੇ ਦੋ ਸਪਰੇਆਂ ਅਸੀਂ ਘਰੇ ਜਿਹੜਾ ਘੋਲ ਬਣਾਉਂਦੇ, ਢਾਈ ਢਾਈ ਇੱਕ ਲਘੂ ਤੱਤ ਘੋਲ, ਢਾਈ ਕਿਲੋ ਸਰ੍ਹੋਂ ਦੀ ਖਲ, ਢਾਈ ਕਿਲੋ ਸਵਾਹ ਪਾਥੀਆਂ ਦੀ ਲੱਕੜ ਦੀ ਜਾਂ ਰਲੀ ਮਿਲੀ, ਇੱਕ ਕਿਲੋ ਕਲੀ ਕੰਧਾਂ ਤੇ ਕਰਨ ਵਾਲੀ ਤੇ ਤਿੰਨ ਸੌ ਪੰਜਾਹ ਗ੍ਰਾਮ ਪੀਸਿਆ ਹੋਇਆ ਪਾਕਿਸਤਾਨੀ ਲੂਣ। ਇਹ ਸਾਰਾ ਕੁਝ ਅਸੀਂ ਪੈਂਤੀ ਲੀਟਰ ਪਾਣੀ 'ਚ ਘੋਲਦੇ ਹਾਂ, ਦਿਨ 'ਚ ਦੋ ਵਾਰੀ ਉਹਨੂੰ ਹਿਲਾਉਂਦੇ ਹਾਂ, ਤਿੰਨ ਦਿਨ ਇਹ ਕਰਦੇ ਹਾਂ ਤੇ ਚੌਥੇ ਦਿਨ ਉਹਦਾ ਨਿੱਤਰਿਆ ਹੋਇਆ ਪਾਣੀ ਅਸੀਂ ਜਿਹੜਾ ਹੈਗਾ ਬਾਰਾਂ ਕੁ ਲੀਟਰ ਸਾਡੇ ਹੱਥ ਆਉਂਦਾ, ਉਹ ਸੌ ਲੀਟਰ ਪਾਣੀ 'ਚ ਰਲਾ ਕੇ ਫਸਲ ਦੇ ਉੱਤੇ ਸਪਰੇਅ ਕਰਦੇ ਹਾਂ। ਸੌ ਤੱਤ ਆ ਇਹਦੇ 'ਚ, ਕਿੰਨੇ? ਸੌ ਤੱਤ। ਤੇ ਇੱਕ ਇੱਕ ਵਾਰੀ ਦੀ ਸਪਰੇਅ ਕਿੰਨੇ 'ਚ ਪੈਂਦੀ ਹੈ? ਪੰਜਾਹ ਰੁਪਈਆਂ 'ਚ, ਠੀਕ ਹੈ। ਤਾਂ ਅਸੀਂ ਦੋ ਕੀਤੀਆਂ ਤਾਂ ਸਾਡੀ ਫਿਰ ਸੌ 'ਚ ਹੀ ਪਈ, ਤਾਂ ਸੌ ਰੁਪਈਆ ਇਹ ਹੋ ਗਿਆ। ਕੁੱਲ ਕਿੰਨੇ ਪੈਸੇ ਬਣ ਗਏ ਹੈ ਜੀ?
ਸਾਢੇ ਬਾਈ ਸੌ।
ਸਾਢੇ ਬਾਈ ਸੌ ਰੁਪਈਆ ਇਹ ਸਾਡਾ ਖਰਚਾ ਝੋਨੇ ਤੇ ਪ੍ਰਤੀ ਏਕੜ।
ਸਾਢੇ ਬਾਈ।
ਤੁਹਾਡਾ ਕਿੰਨਾ? ਅੱਠ ਹਜ਼ਾਰ, ਦਸ ਹਜ਼ਾਰ, ਬਾਰਾਂ ਹਜ਼ਾਰ ਹੈ। ਤੇ ਜੇ ਤੁਹਾਡੇ ਤੋਂ ਘਟ ਗਿਆ ਤਾਂ ਵੀ ਦੇਣਦਾਰ ਆ। ਜਿੰਨਾ ਝੋਨਾ ਤੁਸੀਂ ਦਸ ਬਾਰਾਂ ਹਜ਼ਾਰ ਰੁਪਈਆ ਖਰਚ ਕੇ ਕੱਢਣਾ, ਓਨਾ ਅਸੀਂ ਸਾਢੇ ਬਾਈ ਸੌ ਖਰਚ ਕੇ ਕੱਢਾਂਗੇ।
ਸਾਢੇ ਬਾਈ ਸੌ ਇੱਕ।
ਤੇ ਤੁਹਾਡਾ ਦਸ ਹਜ਼ਾਰ ਦਾ ਤਾਂ ਚਾਰ ਕੁਆਂਟਲ ਤਾਂ ਪਹਿਲਾਂ ਹੀ ਦੇਤਾ ਤੁਸੀਂ, ਚਾਰ ਕੁਆਂਟਲ ਤਾਂ ਤੁਸੀਂ ਪਹਿਲਾਂ ਹੀ ਦੇਤਾ ਤੇ ਚਾਰ ਕੁਆਂਟਲ ਸਾਡੀ ਜੇਬ 'ਚ ਆ। ਸਾਡਾ ਬਾਈ ਸੌ ਲੱਗ ਰਿਹਾ ਤਾਂ ਤਿੰਨ ਕੁਆਂਟਲ ਸਾਡਾ ਪਹਿਲਾਂ ਹੀ ਜੇਬ 'ਚ ਆ, ਠੀਕ। ਜੇ ਤੁਹਾਡਾ ਝੋਨਾ ਪਚਾਸੀ ਮਣ ਹੋ ਗਿਆ ਤੇ ਸਾਡਾ ਅੱਸੀ ਮਣ ਹੋ ਗਿਆ, ਫਿਰ ਫਾਇਦੇ 'ਚ ਕੌਣ ਆ? ਹੈ ਬਈ,
ਮੈਂ ਵੀ ਖਾਣਾ, ਮੈਂ ਵੀ ਖਾਣਾ ਫਾਇਦੇ ਚ।
ਉਹੀ ਹੋਊ ਫਾਇਦੇ 'ਚ, ਠੀਕ। ਹੁਣ ਜੇ ਸਾਡੇ ਖੇਤ ਇਦਾਂ ਹੋ ਸਕਦਾ ਤੇ ਤੁਹਾਡੇ ਖੇਤ ਵੀ ਹੋ ਸਕਦਾ, ਉਹਦੇ ਵਿੱਚ ਫਰਕ ਕਿੱਥੇ ਰਹਿ ਜਾਂਦਾ? ਇਹ ਜਿਹੜਾ ਕਿਸਾਨ ਹੈ ਦੀਪਿੰਦਰ ਸਿੰਘ, ਪਿੰਡ ਪੂਲੀ, ਜ਼ਿਲ੍ਹਾ ਬਠਿੰਡਾ, ਇਹ ਫਸਟ ਟਾਈਮ ਫਾਰਮਰ ਹੈ, ਜ਼ਿੰਦਗੀ 'ਚ ਪਹਿਲੀ ਵਾਰੀ ਖੇਤੀ ਕੀਤੀ ਹੈ ਬੰਦੇ ਨੇ, ਠੀਕ। ਕੋਰਾ ਕਾਗਜ਼, ਉਹ ਕਹਿੰਦਾ ਜਿਵੇਂ ਤੂੰ ਕਹੇਗਾ ਉਵੇਂ ਹੀ ਚੱਲੂ, ਦੂਜੀ ਕੋਈ ਗੱਲ ਹੀ ਨਹੀਂ। ਤਾਂ ਉਹਨੂੰ ਜੋ ਜੋ ਜਿਵੇਂ ਜਿਵੇਂ ਮੈਂ ਦੱਸਿਆ ਉਵੇਂ ਉਵੇਂ ਉਹਨੇ ਕੀਤਾ, ਠੀਕ। ਤੇ ਉਹੀ ਗੱਲਾਂ ਮੈਂ ਹੁਣ ਤੁਹਾਨੂੰ ਦੱਸੀ ਜਾਂਦਾ ਤੇ ਪਿਛਲੇ ਵੀਹ ਸਾਲਾਂ ਤੋਂ ਦੱਸੀ ਜਾ ਰਿਹਾ। ਤੁਹਾਡੇ 'ਚ ਤੇ ਉਹਦੇ 'ਚ ਫਰਕ ਕੀ ਆ? ਉਹਨੂੰ ਖੇਤੀ ਦਾ ਇੱਲ ਕੁੱਕੜ ਪਤਾ ਨਹੀਂ, ਉਹਨੇ ਜ਼ਿੰਦਗੀ 'ਚ ਪਹਿਲੀ ਵਾਰੀ ਖੇਤੀ ਕੀਤੀ। ਉਹਨੂੰ ਜਿਹੜੀ ਗੱਲ ਮੈਂ ਕਹਿ ਦਿੰਦਾ ਉਦੋਂ ਦੂਜੀ ਗੱਲ ਉਹਦੇ ਦਿਮਾਗ 'ਚ ਕੋਈ ਆਉਂਦੀ ਨਹੀਂ।
ਹੈ ਨਹੀਂ ਹੈ।
ਤੇ ਤੁਹਾਨੂੰ ਜਿਹੜੀ ਮੈਂ ਗੱਲ ਇੱਕ ਕਹਿਤੀ, ਉਸ ਗੱਲ ਨੂੰ ਕੱਟਣ ਵਾਸਤੇ ਪੈਂਤੀ ਗੱਲਾਂ ਤਿਆਰ ਆ।
ਸਹੀ ਹੈ।
ਸਹੀ ਗੱਲ ਆ ਕਿ ਨਹੀਂ?
ਸਹੀ ਹੈ।
ਤੁਹਾਡਾ ਦਿਮਾਗ ਕਹਿੰਦਾ ਨਹੀਂ ਨਹੀਂ ਐਂ ਥੋੜ੍ਹੀ ਐਂ ਥੋੜ੍ਹੀ, ਪੈਂਤੀ ਗੱਲਾਂ ਹੋਰ ਸਮਝਾ ਦਿੰਦਾ ਤੁਹਾਨੂੰ। ਤਾਂ ਜਿਹੜਾ ਬੰਦਾ ਸਾਡੀ ਗੱਲ ਤੇ ਗੌਰ ਕਰਕੇ ਅਮਲ ਕਰਦਾ, ਉਹਨੂੰ ਬਈ ਚੋਟੀ ਦੇ ਰਿਜ਼ਲਟ ਮਿਲਣੇ ਹੀ ਮਿਲਣੇ ਆ। ਪਰਸੋਂ ਮੈਂ ਲੁਧਿਆਣੇ ਜਾ ਕੇ ਆਇਆ, ਉੱਥੇ ਇੱਕ ਕਿਸਾਨ ਆ ਗੁਰਪ੍ਰੀਤ ਸਿੰਘ, ਠੀਕ ਆ, ਉਹ ਅਰੋੜਾ ਬਰਾਦਰੀ ਤੋਂ ਆ, ਗੁਰਪ੍ਰੀਤ ਸਿੰਘ ਚਾਵਲਾ, ਪੇਂਡੂ ਅਰੋੜੇ ਆ ਬਾਈ ਉਹ, ਰੱਜੋਵਾਲ ਪਿੰਡ ਆ ਉਹਨਾਂ ਦਾ। ਦੋ ਸੌ ਏਕੜ ਦੀ ਖੇਤੀ ਤੇ ਡੇਢ ਸੌ ਕਿੱਲਾ ਠੇਕੇ ਤੇ। ਉਹਦੀ ਖੇਤੀ ਦੇ ਵਿੱਚ ਸ਼ੁਰੂ 'ਚ ਹੀ ਝੋਨੇ ਨੂੰ ਪ੍ਰੋਬਲਮ ਆ ਗਈ ਤੇ ਝੋਨਾ ਬੂਝਾ ਨਹੀਂ ਮਾਰ ਰਿਹਾ। ਝੋਨਾ ਕਹਿੰਦਾ ਵੀ ਬੂਝਾ ਨਹੀਂ ਮਾਰਦਾ, ਦੋ ਦੋ ਟਾਂਗਾਂ ਜੀਆਂ ਕਰਕੇ ਖੜ ਗਿਆ। ਉਹਨੇ ਮੇਰੀ ਵੀਡੀਓ ਵੇਖੀ ਚੈਨਲ ਤੇ ਤੇ ਮੈਨੂੰ ਫੋਨ ਕੀਤਾ। ਮੈਂ ਉਹਨੂੰ ਕਿਹਾ ਮੈਨੂੰ ਝੋਨੇ ਦੀਆਂ ਜੜ੍ਹਾਂ ਦੀ ਫੋਟੋ ਭੇਜ, ਦੋ ਤਿੰਨ ਥਾਵਾਂ ਤੋਂ ਜਿਹੜੇ ਬੂਟੇ ਡਾਊਨ ਹੋਏ ਪਏ ਆ ਉਹਨਾਂ ਦੀ ਫੋਟੋ ਭੇਜ ਦੇ। ਉਹਨੇ ਮੈਨੂੰ ਫੋਟੋ ਭੇਜੀ, ਉਹਦੇ ਝੋਨੇ ਦੀਆਂ ਜੜ੍ਹਾਂ ਤੇ ਅੰਨ੍ਹੇਵਾਹ ਫੰਗਸ ਦਾ ਅਟੈਕ ਹੋਇਆ ਹੋਇਆ ਸੀ। ਕਾਹਦਾ ਅਟੈਕ ਸੀ? ਜੜ੍ਹਾਂ ਉਹਦੀਆਂ ਕਾਲੀਆਂ ਭੂਰੀਆਂ ਹੋਈਆਂ ਪਈਆਂ। ਮੈਂ ਉਹਨੂੰ ਕਿਹਾ ਇੱਕ ਕਿਲੋ ਫਟਕੜੀ ਚਿੱਟੀ ਨੱਕੇ ਤੇ ਰੱਖਦੀ ਪਾਣੀ ਲਾਉਣ ਵੇਲੇ ਤੇ ਤੇਰਾ ਇਹ ਮਸਲਾ ਹੱਲ ਹੋ ਜਾਊਗਾ। ਤੇ ਮੇਰੇ ਤੋਂ ਪਹਿਲਾਂ ਉਹ ਗਿਆ ਸੀ ਪੈਸਟੀਸਾਈਡ ਵਾਲੇ ਕੋਲੇ, ਜਿਹੜੀ ਦੁਕਾਨ ਤੋਂ ਉਹ ਸੌਦਾ ਚੱਕਦੇ ਆ। ਹੁਣ ਉਹਨੂੰ ਪਤਾ ਦੁਕਾਨ ਵਾਲੇ ਨੂੰ ਵੀ ਇਹ ਕਿਹੜਾ ਕਿਸਾਨ ਹੈ, ਠੀਕ ਹੈ, ਵੀ ਬਰਾਦਰੀ ਦੇ ਹਿਸਾਬ ਨਾਲ, ਤੇ ਉਹਦਾ ਕਿਸਾਨਾਂ ਨੂੰ ਵੀ ਮੁੰਨ ਕੇ ਰੱਖ ਦਿੰਦੇ ਆ। ਤੇ ਉਹਦੇ ਨਾਲ ਕੀ ਕਰਦੇ ਹੋਣਗੇ, ਉਹਨੂੰ ਤਿੰਨ ਲੱਖ ਦਾ ਸਮਾਨ ਗਿਣਾਤਾ ਉਹਨੇ ਦੋ ਸੌ ਕਿੱਲੇ ਦਾ, ਆਹ ਪਾਲਾ ਆਹ ਪਾਲਾ ਆਹ ਪਾਲਾ। ਉਹ ਕਹਿੰਦਾ ਕਿੰਨੇ ਕੁ ਚ ਪੈ ਜੂ? ਕਹਿੰਦਾ ਤਿੰਨ ਲੱਖ ਚ।
ਤੇ ਮੇਰੇ ਨਾਲ ਉਹਨੇ ਗੱਲ ਕੀਤੀ, ਉਹਦਾ ਪੱਚੀ ਰੁਪਏ ਚ ਕਿੱਲੇ ਚ ਮਸਲਾ ਹੱਲ ਹੋ ਗਿਆ। ਕਿੰਨੇ ਚ?
ਪੱਚੀ ਰੁਪਏ।
ਉਹਨੇ ਤਿੰਨ ਲੱਖ ਦੀਆਂ ਦਵਾਈਆਂ ਜ਼ਹਿਰਾਂ ਵੀ ਇਹ ਫੰਗਸ ਤਾਂ ਰੁਕੂਗੀ ਜੇ ਆ ਆ ਪਾਵੇਂਗਾ। ਤੇ ਉਹਨੇ ਜਦੋਂ ਮੇਰੇ ਨਾਲ ਗੱਲ ਕੀਤੀ, ਮੈਂ ਉਹਨੂੰ ਕਿਹਾ ਕਿਲੋ ਡੇਢ ਕਿਲੋ ਫਟਕੜੀ ਨੱਕੇ ਤੇ ਰੱਖ ਦੇ। ਉਹ ਗਿਆ ਪੰਸਾਰੀ ਤੋਂ ਚਾਰ ਪੰਜ ਕੁਆਂਟਲ ਫਟਕੜੀ ਚੱਕ ਲਿਆਇਆ। ਉਹਨੇ ਵੰਡ ਕੇ ਕਿਲੋ ਦੋ ਕਿਲੋ ਦੇ ਹਿਸਾਬ ਨਾਲ ਦੋ ਕੁਵਾਰੀਆਂ 'ਚ ਨੱਕੇ ਤੇ ਰੱਖਤੀ ਤੇ ਉਹਦਾ ਜਿਹੜਾ ਝੋਨਾ ਫਸਿਆ ਪਿਆ ਸੀ, ਤੁਰਦਾ ਨਹੀਂ ਪਿਆ ਸੀ, ਉਹ ਤੀਜੇ ਦਿਨ ਫੋਟ ਚੱਕ ਲਈ ਉਹਨੇ। ਜੜ੍ਹਾਂ ਰਿਪੇਅਰ ਕਰਤੀਆਂ ਫਟਕੜੀ ਨੇ, ਫੰਗਸ ਕਲੀਅਰ ਕਰਤੀ ਤੇ ਜਿਹੜਾ ਪੀਐਚ ਲੈਵਲ ਸੀਗਾ ਜ਼ਮੀਨ ਦਾ ਉਹ ਠੀਕ ਕਰਤਾ। ਉਹਦੇ ਕਰਕੇ ਝੋਨਾ ਉਹਦਾ ਚੱਲ ਪਿਆ। ਤਾਂ ਜਦੋਂ ਮੈਂ ਪਰਸੋਂ ਉਹਦੇ ਕੋਲੇ ਗਿਆ, ਮੈਨੂੰ ਕਹਿੰਦਾ ਬਾਈ ਜੀ ਆਓ ਤੇ ਤੁਸੀਂ ਦੇਖੋ ਵੀ ਹੁਣ ਆਪਣੇ ਝੋਨੇ 'ਚ ਆਪਾਂ ਨੂੰ ਕੀ ਕਰਨਾ ਚਾਹੀਦਾ, ਵੀ ਮੇਰਾ ਪਾਪਾ ਤੇ ਮੇਰਾ ਚਾਚਾ ਕਹਿੰਦੇ ਆ ਵੀ ਤੂੰ ਤਿੰਨੇ ਸਪਰੇਆਂ, ਤਿੰਨਾਂ ਤੇਲੇ ਵਾਲੀ, ਸੁੰਡੀ ਵਾਲੀ ਤੇ ਫੰਗਸ ਵਾਲੀ ਸਪਰੇਅ ਕਰ ਇਹਦੇ ਤੇ। ਮੈਂ ਉਹਦੇ ਖੇਤ ਗਿਆ, ਉਹ ਸਾਰੇ ਵਾਹਣ ਦੇ ਵਿੱਚ ਜਿਹੜਾ ਰਹਿੰਦਾ ਸੀ ਸਪਰੇਅ ਤੋਂ ਤੀਹ ਕਿੱਲੇ, ਮੈਂ ਗੇੜਾ ਦਿੱਤਾ ਤੇ ਮੈਂ ਉਹਨੂੰ ਕਿਹਾ ਵੀ ਤੇਰੇ ਕੋਈ ਅਚਾ ਨਹੀਂ, ਤੈਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਤੂੰ ਬਸ ਨਜ਼ਰ ਰੱਖੀ ਤੇ ਸਬਰ ਰੱਖੀ, ਜਿੱਥੇ ਐਮਰਜੈਂਸੀ ਹੋਈ ਉੱਥੇ ਸਪਰੇਅ ਕਰੀ ਤੇ ਉਨੇ ਥਾਂ 'ਚ ਕਰੀ, ਸਾਰੇ ਵਾਹਣ 'ਚ ਨਹੀਂ ਕਰਨੀ। ਤੇ ਇੱਥੇ ਗੁਆਂਢੀ ਨੂੰ ਵੇਖ ਕੇ ਆਪਦੇ ਪੰਦਰਾਂ ਕਿੱਲਿਆਂ ਤੇ ਹੀ ਮਾਰ ਦਿੰਦੇ ਆ ਵੀ ਗੁਆਂਢੀ ਦੇ ਹੋ ਸਕਦਾ ਆਇਆ ਹੋਵੇ ਮਸਲਾ ਤੇ ਤੇਰੇ ਹੈਗਾ ਤਾਂ ਪਹਿਲਾਂ ਵੇਖ ਤਾਂ ਲੈ, ਵੀ ਜੇ ਤੇਰੇ ਹੈਗਾ ਤੂੰ ਵੀ ਚੱਕ ਲਈ, ਵੀ ਉਹਨੇ ਚੱਕ ਲਈ ਜੀ ਹੁਣ ਮੈਂ ਵੀ ਕਰੂੰ। ਤਾਂ ਉਹਦੀ ਗੱਡੀ ਦੀ ਡਿੱਕੀ 'ਚ ਪੰਜਾਹ ਹਜ਼ਾਰ ਦਾ ਸਮਾਨ ਸੀ ਜਿਹੜਾ ਉਹਨੇ ਛਿੜਕਣ ਵਾਸਤੇ ਲਿਆਂਦਾ ਸੀ। ਮੈਂ ਕਿਹਾ ਇਹਨੂੰ ਵਾਪਸ ਕਰ ਦੇ, ਪੰਜਾਹ ਹਜ਼ਾਰ ਉਹਦੇ ਬਚ ਗਿਆ ਉਹਦਾ। ਠੀਕ। ਤਾਂ ਕਹਿਣ ਦਾ ਭਾਵ ਆ ਕਿ ਜੇ ਅਸੀਂ ਕੰਪਨੀਆਂ ਪਾਲਣੀਆਂ ਤਾਂ ਜਿਹੜੀ ਖੇਤੀ ਕਰੀ ਜਾਂਦੇ ਆ ਵੀ ਇਦੋਂ ਵਧੀਆ ਖੇਤੀ ਕੋਈ ਨਹੀਂ,
ਕਰੀ ਜਾਓ।
ਤਸੱਲੀ ਨਾਲ ਪਾਲੋ ਤੇ ਤੁਹਾਡੇ ਵਾਸਤੇ ਰੱਸਾ ਤਿਆਰ ਹੀ ਆ। ਤੁਸੀਂ ਨਹੀਂ ਤਾਂ ਤੁਹਾਡਾ ਪੁੱਤ ਪੋਤਾ ਝੂਲੂਗਾ ਉਹਦੇ ਤੇ, ਜਾਂ ਰੇਲ ਗੱਡੀ ਥੱਲੇ, ਜਾਂ ਉਹੀ ਸਪਰੇਅ ਪੀ ਕੇ। ਇਹ ਖੇਤੀ ਕੰਪਨੀਆਂ, ਬੈਂਕਾਂ, ਆੜ੍ਹਤੀਆਂ ਤੇ ਸਰਕਾਰਾਂ ਲਈ ਫਲਦੀ ਆ, ਕਿਸਾਨਾਂ ਲਈ ਇਹਦੇ 'ਚ ਆਤਮ ਹੱਤਿਆ ਤੋਂ ਇਲਾਵਾ ਕੱਖ ਵੀ ਨਹੀਂ ਹੈਗਾ। ਸੋ ਜੇ ਤੁਸੀਂ ਕੰਪਨੀਆਂ, ਬੈਂਕਾਂ, ਸਰਕਾਰਾਂ, ਆੜ੍ਹਤੀਆਂ ਨੂੰ ਪਾਲਣਾ ਤਾਂ ਆਹ ਖੇਤੀ ਜੀ ਸਦਕੇ ਕਰੋ, ਜਿੰਨਾ ਚਿਰ ਆਤਮ ਹੱਤਿਆ ਨਹੀਂ ਕਰਦੇ ਉਨਾ ਚਿਰ ਕਰੋ, ਠੀਕ ਹੈ। ਤੇ ਜੇ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਭਲੇ ਨੂੰ ਮੁੱਖ ਰੱਖ ਕੇ ਅੱਗੇ ਵਧਣਾ ਤਾਂ ਫਿਰ ਆਪਦੇ ਦਿਮਾਗ ਤੋਂ ਕੰਮ ਲਓ। ਖੇਤੀ ਪਹਿਲਾਂ ਸਿੱਖੋ ਤੇ ਫਿਰ ਖੇਤੀ ਕਰੋ, ਤੇ ਉਹਦੇ ਰਿਜ਼ਲਟ ਇਹਦੇ ਨਾਲੋਂ ਸੌ ਗੁਣਾ ਉਲਟੇ ਤੇ ਤੁਹਾਡੇ ਪੱਖ ਦੇ ਹੋਣਗੇ।
ਇਸੇ ਕਰਕੇ ਮੈਂ ਕਹਿੰਦਾ ਹੁੰਦਾ ਕਿ ਕਿਸਾਨਾਂ ਨੂੰ ਖੇਤੀ ਦੀ ਐਜੂਕੇਸ਼ਨ ਦੀ ਲੋੜ ਹੈ, ਖੇਤੀ ਦੇ ਕੰਮ ਤਾਂ ਉਹਨਾਂ ਨੂੰ ਆਉਂਦੇ ਹੀ ਹੈ। ਹੁਣ ਇੱਥੇ ਪ੍ਰੋਬਲਮ ਇਹ ਆ ਕਿ ਆ ਦਸ ਬਾਰਾਂ ਸਾਲਾਂ ਦਾ ਜਵਾਕ ਆ, ਉਹਨੂੰ ਟਰੈਕਟਰ ਫੜਾ ਦਿੰਦੇ ਆਪਾਂ, ਮਹੀਨੇ 'ਚ ਉਹਨੂੰ ਡਰਾਈਵਰ ਬਣਾ ਦਿੰਦੇ ਆ, ਤੇ ਜਿਹਨੂੰ ਟਰੈਕਟਰ ਚਲਾਉਣਾ ਆ ਗਿਆ ਉਹ ਉਹਨੂੰ ਕਹਿੰਦੇ ਆ ਕਿਸਾਨ ਬਣ ਗਿਆ। ਟਰੈਕਟਰ ਚਲਾਉਣ ਵਾਲਾ ਕਿਸਾਨ ਨਹੀਂ ਹੁੰਦਾ। ਟਰੈਕਟਰ ਤਾਂ ਹਰੇਕ ਹੀ ਚਲਾ ਲੈਂਦਾ, ਮੈਨੂੰ ਸਿਖਾ ਦਿਓ, ਦਸਾਂ ਦਿਨਾਂ 'ਚ ਮੈਂ ਵੀ ਸਿੱਖ ਜੂ, ਪੰਦਰਾਂ ਦਿਨਾਂ 'ਚ ਮੈਂ ਕਾਰ ਸਿੱਖ ਗਿਆ ਸੀ। ਠੀਕ ਹੈ, ਇਹ ਸੰਦ ਸਾਧਨ ਹੈ, ਇਹਨਾਂ ਦਾ ਆਪਾਂ ਇਸਤੇਮਾਲ ਕਰਕੇ ਆਪਦੀ ਖੇਤੀ ਕਰਨੀ ਹੈ, ਪਰ ਖੇਤੀ ਆਉਣੀ ਚਾਹੀਦੀ ਆ। ਉਹ ਜਿਹੜੀ ਆਉਣੀ ਚਾਹੀਦੀ ਆ, ਉਹ ਬਿਨਾਂ ਐਜੂਕੇਸ਼ਨ ਤੋਂ ਨਹੀਂ ਆਊਗੀ। ਆ ਜਿਹੜਾ ਕੈਂਪ ਆ, ਇਹ ਐਜੂਕੇਸ਼ਨ ਵਾਸਤੇ ਹੀ ਆ, ਤੁਹਾਨੂੰ ਐਜੂਕੇਟ ਕਰਨ ਦੇ ਮਕਸਦ ਨਾਲ ਲਾਇਆ ਮੈਂ।